ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਉੱਤੇ। ਦੋਸਤੋ, ਅੱਜ ਜਿਹੜੀ ਜਾਣਕਾਰੀ ਭਾਈ ਜਿੰਦੇ ਬਾਰੇ ਦੇਣ ਜਾ ਰਹੇ ਹਾਂ, ਬਹੁਤ ਕਮਾਲ ਦੀ ਜਾਣਕਾਰੀ ਹੈ। ਇੱਕ ਨਿੱਕੀ ਜਿਹੀ ਚਾਬੀ ਨੇ ਜਦੋਂ ਇੱਕ ਵਾਰ ਜਿੰਦੇ ਹੋਰਾਂ ਨੂੰ ਫਸਾਤਾ ਸੀ, ਉਹ ਕਿਵੇਂ ਨਿਕਲੇ ਫਿਰ ਉਸ ਮੁਸੀਬਤ ਵਿੱਚੋਂ, ਇਹਦੇ ਬਾਰੇ ਗੱਲ ਕਰਾਂਗੇ। ਸੋ ਵੀਡੀਓ ਬੜੀ ਸ਼ਾਨਦਾਰ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰਿਓ ਤੁਸੀਂ। ਭਾਈ ਜਿੰਦੇ ਹੋਰੀ ਦੱਸਦੇ ਨੇ ਆਪਣੀ ਜ਼ਬਾਨੀ, ਕਹਿੰਦੇ ਵੀ ਜਿਸ ਜਗ੍ਹਾ ਤੋਂ ਅਸੀਂ ਲੁਧਿਆਣੇ ਕਿਰਾਏ ਤੇ ਰਹਿ ਰਹੇ ਸੀ, ਉਸ ਜਗ੍ਹਾ ਦਾ ਬਾਵੇ ਵੀਰ ਦੇ ਕਿਸੇ ਪੁਰਾਣੇ ਦੋਸਤ ਨੂੰ ਪਤਾ ਸੀ ਪਹਿਲਾਂ। ਸੰਘਰਸ਼ ਵਿੱਚ ਆਉਣ ਤੋਂ ਪਹਿਲਾਂ ਬਾਵਾ ਵੀਰ ਉਸ ਨਾਲ ਬਿਜ਼ਨਸ ਕਰਦਾ ਹੁੰਦਾ ਸੀ। ਜਿੱਥੇ ਅਸੀਂ ਕਿਰਾਏ ਤੇ ਰਹਿੰਦੇ ਸੀ, ਉੱਥੇ ਲਾਗੇ ਹੀ ਉਸ ਦਾ ਘਰ ਵੀ ਸੀਗਾ। ਇੱਕ ਵਾਰ ਕੀ ਹੋਇਆ ਕਿ ਉਸ ਨੂੰ ਆਮ ਤਲਾਸ਼ੀਆਂ ਦੌਰਾਨ ਹੀ ਸ਼ੱਕ ਦੇ ਆਧਾਰ ਤੇ ਪੁਲਿਸ ਨੇ ਫੜ ਲਿਆ। ਸਾਨੂੰ ਵੀ ਉਸ ਦੇ ਫੜੇ ਜਾਣ ਦਾ ਪਤਾ ਲੱਗ ਗਿਆ। ਅਸੀਂ ਕਾਹਲੀ ਨਾਲ ਸਲਾਹ ਕੀਤੀ ਕਿ ਉਹ ਪੁਲਿਸ ਨੂੰ ਆਪਣੇ ਬਾਰੇ ਦੱਸ ਸਕਦਾ ਹੈ। ਛੇਤੀ ਫੈਸਲਾ ਹੋਇਆ ਤੇ ਅਸੀਂ ਉਹ ਥਾਂ ਖਾਲੀ ਕਰਨ ਦੀ ਪੂਰੀ ਫੁਰਤੀ ਵਰਤੀ। ਅਸੀਂ ਪੈਸੇ, ਹਥਿਆਰ ਤੇ ਖਾਸ-ਖਾਸ ਸਮਾਨ ਉੱਥੋਂ ਚੁੱਕ ਲਿਆ। ਲੁਧਿਆਣੇ ਵਿੱਚ ਹੀ ਇੱਕ ਹੋਰ ਮਕਾਨ ਅਸੀਂ ਲੈ ਰੱਖਿਆ ਸੀ। ਉੱਥੇ ਸਾਰਾ ਸਮਾਨ ਰੱਖ ਕੇ ਜਦੋਂ ਦੁਬਾਰਾ ਪਤਾ ਕਰਨ ਆਏ ਤਾਂ ਪੁਲਿਸ ਨੇ ਸਾਰਾ ਇਲਾਕਾ ਘੇਰਿਆ ਹੋਇਆ ਸੀ। ਸਾਨੂੰ ਤਸੱਲੀ ਹੋਈ ਕਿ ਸਾਡਾ ਸ਼ੱਕ ਤੇ ਸਾਡਾ ਫੈਸਲਾ ਠੀਕ ਸੀ। ਸਾਡੇ ਜਾਣ ਤੋਂ 10-15 ਮਿੰਟ ਬਾਅਦ ਹੀ ਪੁਲਿਸ ਉੱਥੇ ਆ ਗਈ ਸੀ। ਅਸੀਂ ਪੂਰੇ ਖੁਸ਼ ਸੀ ਕਿ ਸਾਡਾ ਕੋਈ ਵੀ ਸਮਾਨ ਪੁਲਿਸ ਦੇ ਕਬਜ਼ੇ ਵਿੱਚ ਨਹੀਂ ਆਇਆ, ਪਰ ਸਾਨੂੰ ਚਿੱਤ ਚੇਤਾ ਵੀ ਨਹੀਂ ਸੀਗਾ ਕਿ ਪੁਲਿਸ ਨੂੰ ਸਾਡੇ ਮਕਾਨ ਵਿੱਚੋਂ ਇੱਕ ਮਰੂਤੀ ਕਾਰ ਦੀ ਡੁਪਲੀਕੇਟ ਚਾਬੀ ਮਿਲ ਗਈ ਹੈ, ਜਿਸ ਉੱਪਰ ਨੰਬਰ ਵੀ ਹੁੰਦਾ। ਉਹ ਚਾਬੀ ਸਾਡੇ ਤੱਕ ਪਹੁੰਚਣ ਦਾ ਜਰੀਆ ਬਣਨ ਵਾਲੀ ਸੀ। ਸਾਨੂੰ ਨਹੀਂ ਸੀ ਪਤਾ ਕਹਿੰਦੇ ਕਿ ਉਸ ਚਾਬੀ ਦਾ ਨੰਬਰ ਪੁਲਿਸ ਨੇ ਵਾਇਰਲੈਸ ਰਾਹੀਂ ਹਰੇਕ ਨਾਕੇ ਵਾਲੇ ਨੂੰ ਦੇ ਦਿੱਤਾ ਹੋਇਆ। ਸਾਡਾ ਦੂਜਾ ਮਕਾਨ CMC ਹਸਪਤਾਲ ਦੇ ਨੇੜਲੇ ਇੱਕ ਭੀੜੇ ਜਿਹੇ ਇਲਾਕੇ ਵਿੱਚ ਸੀ, ਜਿੱਥੇ ਗੱਡੀ ਲਾਉਣ ਦੀ ਕੋਈ ਜਗ੍ਹਾ ਨਹੀਂ ਸੀਗੀ। ਮੈਂ ਰੋਜ਼ਾਨਾ ਰਾਤ ਨੂੰ ਗੱਡੀ CMC ਹਸਪਤਾਲ ਦੀ ਪਾਰਕਿੰਗ ਵਿੱਚ ਲਾ ਆਉਂਦਾ ਸੀ। 3-4 ਦਿਨ ਬਾਅਦ ਮੈਂ ਰਾਤ 8 ਕੁ ਵਜੇ ਲੁਧਿਆਣੇ ਸ਼ਹਿਰ ਵਿੱਚ ਕਾਰ CMC ਲਾਉਣ ਜਾ ਰਿਹਾ ਸੀ ਤਾਂ ਮੈਨੂੰ CMC ਹਸਪਤਾਲ ਦੇ ਕੋਲ ਪੰਜਾਬ ਪੁਲਿਸ ਤੇ CRP ਵਾਲਿਆਂ ਨੇ ਰੋਕ ਲਿਆ। ਮੈਂ ਬਾਰੀ ਥਾਣੀ ਮੂੰਹ ਬਾਹਰ ਕੱਢਿਆ ਤੇ ਪੁੱਛਿਆ ਵੀ ਹਾਂਜੀ ਦੱਸੋ। ਉਹਨਾਂ ਪੈਂਦੀ ਸੱਟੇ ਹੀ ਮੇਰੇ ਕੋਲੋਂ ਕਾਰ ਦੀ ਚਾਬੀ ਮੰਗੀ। ਮੈਨੂੰ ਕਹਿੰਦੇ ਵੀ ਥੋੜ੍ਹਾ ਜਿਹਾ ਸ਼ੱਕ ਪਿਆ, ਪਰ ਫੇਰ ਮੈਂ ਸੋਚਿਆ ਕਿ ਸ਼ਾਇਦ ਇਸ ਲਈ ਮੰਗ ਰਿਹਾ ਕਿ ਕਿਤੇ ਮੈਂ ਕਾਰ ਭਜਾ ਕੇ ਨਾ ਲੈ ਜਾਵਾਂ। ਮੈਂ ਚਿਹਰੇ ਦੇ ਹਾਵ ਭਾਵ ਬਿਲਕੁਲ ਆਮ ਰੱਖਦੇ ਹੋਏ ਕਾਰ ਵਿੱਚ ਬੈਠਿਆਂ ਹੀ ਚਾਬੀ ਕੱਢ ਕੇ ਉਹਨਾਂ ਨੂੰ ਦੇ ਦਿੱਤੀ। ਉਹ ਚਾਬੀ ਤੋਂ ਧਿਆਨ ਨਾਲ ਕੁਝ ਪੜ੍ਹਨ ਲੱਗ ਪਏ। ਮੈਨੂੰ ਫੇਰ ਵੀ ਕੋਈ ਪਤਾ ਨਹੀਂ ਲੱਗਿਆ। ਫੇਰ ਚਾਬੀ ਵੇਖ ਰਹੇ ਮੁਲਾਜ਼ਮ ਨੇ ਥਾਣੇਦਾਰ ਨੂੰ ਆਵਾਜ਼ ਮਾਰ ਲਈ। ਚਾਬੀ ਦਾ ਨੰਬਰ ਵੇਖ ਕੇ ਥਾਣੇਦਾਰ ਨੇ ਮੈਨੂੰ ਕਾਰ ਵਿੱਚੋਂ ਬਾਹਰ ਨਿਕਲਣ ਲਈ ਕਿਹਾ। ਮੈਂ ਬੇਖੌਫ ਜਿਹਾ ਹੋ ਕੇ ਕਾਰ ਵਿੱਚੋਂ ਬਾਹਰ ਨਿਕਲ ਕੇ ਖਲੋ ਗਿਆ ਤੇ ਸਵਾਲੀਆ ਨਜ਼ਰਾਂ ਨਾਲ ਥਾਣੇਦਾਰ ਵੱਲ ਵੇਖਣ ਲੱਗਾ। ਉਸਨੇ ਡਰਾਈਵਿੰਗ ਲਾਇਸੈਂਸ ਮੰਗਿਆ, ਜੋ ਮੈਂ ਦੇ ਦਿੱਤਾ। ਕਿੱਥੇ ਰਹਿੰਦੇ ਹੋ? ਥਾਣੇਦਾਰ ਨੇ ਮੈਨੂੰ ਪੁੱਛਿਆ। ਮੈਂ ਫਰਜ਼ੀ ਪਤਾ ਦੱਸ ਦਿੱਤਾ ਜੋ ਲਾਇਸੈਂਸ ਉੱਪਰ ਸੀਗਾ। ਕੰਮ ਕੀ ਕਰਦੇ ਹੋ? ਬਿਲਡਿੰਗ ਮਟੀਰੀਅਲ ਦਾ। ਉਸਨੇ ਹੋਰ ਵੀ ਕਈ ਸਵਾਲ ਪੁੱਛੇ, ਜਿਨ੍ਹਾਂ ਦਾ ਜਵਾਬ ਮੈਂ ਪੂਰੇ ਆਤਮ ਵਿਸ਼ਵਾਸ ਨਾਲ ਝੂਠਾ ਮੂਠਾ ਦਿੰਦਾ ਰਿਹਾ।
ਮੇਰੇ ਆਤਮ ਵਿਸ਼ਵਾਸ ਤੋਂ ਸ਼ਾਇਦ ਥਾਣੇਦਾਰ ਦਾ ਸ਼ੱਕ ਕੁਝ ਘਟ ਗਿਆ, ਪਰ ਉਹ ਚਾਬੀ ਲੈ ਕੇ ਮੋਟਰਸਾਈਕਲ ਵੱਲ ਤੁਰ ਪਿਆ ਤੇ ਮੈਨੂੰ ਵੀ ਪਿੱਛੇ ਆਉਣ ਦਾ ਇਸ਼ਾਰਾ ਕੀਤਾ। ਮੋਟਰਸਾਈਕਲ ਕੋਲ ਜਾ ਕੇ ਉਸਨੇ ਇੱਕ ਰਜਿਸਟਰ ਕੱਢਿਆ ਤੇ ਮੇਰੇ ਚਾਬੀ ਉਸ ਵਿੱਚ ਲਿਖੇ ਨੰਬਰ ਵਿੱਚ ਮਿਲਾਉਣ ਲੱਗ ਪਿਆ। ਮੈਂ ਵੀ ਚੋਰ ਅੱਖ ਨਾਲ ਵੇਖਿਆ ਤਾਂ ਰਜਿਸਟਰ ਤੇ ਲਿਖੇ ਨੰਬਰ ਨਾਲ ਮੇਰੀ ਕਾਰ ਦੀ ਚਾਬੀ ਦਾ ਨੰਬਰ ਮੇਲ ਖਾ ਰਿਹਾ ਸੀ। ਮੈਂ ਇੱਕਦਮ ਸਾਰਾ ਮਾਜਰਾ ਸਮਝ ਗਿਆ ਕਿ ਪੈ ਗਿਆ ਪੰਗਾ। ਨੰਬਰ ਮਿਲਾਉਂਦਿਆਂ ਹੀ ਥਾਣੇਦਾਰ ਨੇ CRP ਵਾਲੇ ਨੂੰ ਇਸ਼ਾਰਾ ਕੀਤਾ ਤੇ ਉਹਨਾਂ ਨੇ ਆਪਣੇ ਹਥਿਆਰ ਮੇਰੇ ਵੱਲ ਸਿੱਧੇ ਕਰ ਲਏ। ਮੈਂ ਭਾਵੇਂ ਸਾਰੀ ਗੱਲ ਸਮਝ ਗਿਆ ਸੀ, ਫੇਰ ਵੀ ਮੈਂ ਆਪਣੇ ਚਿਹਰੇ ਤੋਂ ਇਸ ਤਰ੍ਹਾਂ ਮਹਿਸੂਸ ਨਹੀਂ ਹੋਣ ਦਿੱਤਾ ਕਿ ਇਸ ਤਰ੍ਹਾਂ ਵਿਹਾਰ ਕੀਤਾ ਕਿ ਜਿਵੇਂ ਮੈਨੂੰ ਕੋਈ ਪਤਾ ਨਹੀਂ ਹੋਵੇ। ਥਾਣੇਦਾਰ ਨੇ ਡੂੰਘੀਆਂ ਨਜ਼ਰਾਂ ਨਾਲ ਮੇਰੇ ਵੱਲ ਵੇਖਦੇ ਹੋਏ ਕਿਹਾ ਵੀ ਤੁਹਾਨੂੰ ਕੋਤਵਾਲੀ ਚੱਲਣਾ ਪਊ। ਮੈਂ ਬੇਖੌਫ ਜਿਹਾ ਹੋ ਕੇ ਮੋਢੇ ਹਿਲਾਏ ਤੇ ਕਿਹਾ ਵੀ ਕੋਈ ਗੱਲ ਨਹੀਂ, ਕੋਤਵਾਲੀ ਚਲੇ ਚੱਲਦੇ ਹਾਂ। ਪਰ ਅੰਦਰੋਂ ਮੈਂ ਸਮਝ ਗਿਆ ਕਿ ਮੈਂ ਕਾਬੂ ਆ ਗਿਆ ਤੇ ਆਸੇ-ਪਾਸੇ ਭੱਜਣ ਦੀ ਮੌਕਾ ਵੇਖਣ ਲੱਗ ਪਿਆ। ਮੈਂ ਪਹਿਲਾਂ ਤਾਂ ਮੈਂ ਥਾਣੇਦਾਰ ਤੋਂ ਚਾਬੀ ਖੋਹਣ ਬਾਰੇ ਸੋਚਿਆ, ਪਰ ਫੇਰ ਮੈਂ ਸੋਚਿਆ ਕਿ ਕਾਰ ਰਾਹੀਂ ਭੱਜਣਾ ਹੁਣ ਮੁਸ਼ਕਲ ਹੈ। ਮੈਂ ਕੁਝ ਪਲਾਂ ਵਿੱਚ ਹੀ ਅਗਲੇ ਕਦਮ ਦਾ ਫੈਸਲਾ ਕੀਤਾ ਤੇ ਜਿਉਂ ਹੀ ਮੈਨੂੰ ਹਥਿਆਰ ਲਾ ਕੇ CRP ਵਾਲੇ ਤੁਰੇ, ਮੈਂ ਇੱਕਦਮ ਭੱਜ ਪਿਆ। ਮੈਨੂੰ ਪੂਰਾ ਖਦਸ਼ਾ ਸੀ ਵੀ ਇਹ ਪਿੱਛਿਓਂ ਗੋਲੀਆਂ ਚਲਾਉਣਗੇ, ਇਸ ਲਈ ਮੈਂ ਸੱਪ ਵਾਲੀ ਚਾਲ ਭੱਜਾ ਤਾਂ ਕਿ ਗੋਲੀ ਵੀ ਚਲਾਉਣ ਤਾਂ ਮੈਨੂੰ ਨਾ ਵੱਜੇ। ਪਰ ਰਸ਼ ਬਹੁਤ ਜ਼ਿਆਦਾ ਹੋਣ ਕਾਰਨ ਉਹਨਾਂ ਨੇ ਗੋਲੀ ਨਾ ਚਲਾਈ, ਪਰ ਸਾਰੇ ਜਾਣੇ ਪੂਰੇ ਜ਼ੋਰ ਨਾਲ ਮੇਰੇ ਪਿੱਛੇ ਭੱਜੇ। ਮੈਂ ਭੱਜ ਕੇ CMC ਹਸਪਤਾਲ ਦੇ ਕੰਪਲੈਕਸ ਵਿੱਚ ਵੜ ਗਿਆ। ਇਸ ਕੰਪਲੈਕਸ ਵਿੱਚੋਂ ਦੀ ਹੋ ਕੇ ਪਿੱਛੋਂ ਇੱਕ ਗਲੀ ਸੀ, ਉਸ ਰਾਹੀਂ ਮੈਂ ਫੇਰ ਮੇਨ ਸੜਕ ਤੇ ਆ ਗਿਆ ਤੇ ਇੱਕ ਤੁਰੇ ਜਾਂਦੇ ਰਿਕਸ਼ੇ ਉੱਪਰ ਬੈਠ ਗਿਆ। ਹੁਣ ਰਿਕਸ਼ੇ ਤੇ ਬੈਠਣ ਦੀ ਕੋਈ ਲੋੜ ਤਾਂ ਨਹੀਂ ਸੀਗੀ, ਪਰ ਮੈਂ ਸੋਚਿਆ ਕਿ ਕਿਤੇ ਪੁਲਿਸ ਦੇ ਕੁੱਤੇ ਪੈੜ ਸੁੰਘ ਕੇ ਸਾਡੇ ਟਿਕਾਣੇ ਤੱਕ ਨਾ ਜਾਣ। 2 ਕੁ ਕਿੱਲੇ ਅੱਗੇ ਜਾ ਕੇ ਰਿਕਸ਼ੇ ਵਾਲੇ ਨੂੰ 2 ਰੁਪਈਏ ਦੇ ਕੇ ਮੈਂ ਉਤਰ ਗਿਆ। ਜਿੱਥੇ ਮੇਰੀ ਕਾਰ ਫੜੀ ਗਈ ਸੀ ਉਸ ਤੋਂ 5 ਕਿੱਲੇ ਹਟਵਾਂ ਉਹ ਮਕਾਨ ਸੀ ਜਿੱਥੇ ਅਸੀਂ 2-4 ਦਿਨ ਤੋਂ ਰਹਿ ਰਹੇ ਸੀ। ਮੈਂ ਦੂਸਰੀ ਸੜਕ ਰਾਹੀਂ ਉਸ ਮਕਾਨ ਵਿੱਚ ਪਹੁੰਚਿਆ ਕਿਉਂਕਿ ਉੱਥੇ ਮੇਰੇ ਸਾਥੀ ਵੀਰ ਬਾਬਾ, ਵੀਰ ਦੀ ਸਿੰਘਣੀ ਤੇ ਬੱਚੇ ਤੇ ਵੀਰ ਮਨਜੀਤ ਸਿੰਘ ਮੰਜੂ ਬੈਠੇ ਸਨ। ਮੈਂ ਜਾਂਦਿਆਂ ਹੀ ਕਾਹਲੀ ਨਾਲ ਉਹਨਾਂ ਨੂੰ ਕਿਹਾ ਵੀ ਇੱਥੋਂ ਨਿਕਲ ਚੱਲੋ, ਹੁਣ ਪੁਲਿਸ ਨੇ ਸਾਰਾ ਇਲਾਕਾ ਘੇਰ ਲੈਣਾ। ਆਪਣੇ ਨਾਲ ਜੋ ਬੀਤੀ ਸੀ ਮੈਂ ਉਹ ਕਾਹਲੀ ਕਾਹਲੀ ਸਾਰੀ ਦੱਸ ਦਿੱਤੀ ਉਹਨਾਂ ਨੂੰ। ਫਿਰ ਅਸੀਂ ਫੁਰਤੀ ਨਾਲ ਉੱਥੋਂ ਨਿਕਲ ਗਏ ਤੇ ਲੁਧਿਆਣੇ ਕਿਤੇ ਹੋਰ ਜਗ੍ਹਾ ਅਲੱਗ-ਅਲੱਗ ਰਹੇ। ਮੇਰੀ ਮੁਸ਼ਕਲ ਇਹ ਸੀ ਕਿ ਥਾਣੇਦਾਰ ਨੇ ਮੇਰਾ ਡਰਾਈਵਿੰਗ ਲਾਇਸੈਂਸ ਵੀ ਲੈ ਲਿਆ ਸੀ ਜਿਸ ਉੱਪਰ ਮੇਰੀ ਫੋਟੋ ਸੀ। ਅਗਲੇ ਦਿਨ ਅਖਬਾਰਾਂ ਵਿੱਚ ਵੀ ਮੇਰੇ ਬਾਰੇ ਆ ਗਿਆ ਸੀ ਕਿ ਪੁਲਿਸ ਕੋਲੋਂ ਭੱਜ ਗਿਆ ਹੈ ਤੇ ਥਾਣੇਦਾਰ ਸਸਪੈਂਡ ਕਰ ਦਿੱਤਾ ਗਿਆ ਹੈ। ਲੁਧਿਆਣੇ ਵਿੱਚ ਥਾਂ-ਥਾਂ ਮੈਨੂੰ ਫੜਨ ਲਈ ਨਾਕੇ ਲਾ ਦਿੱਤੇ ਗਏ, ਪਰ ਮੈਂ ਅਗਲੇ ਦਿਨ ਹੀ ਇੱਕ ਸਾਈਕਲ ਉੱਪਰ ਚੜ੍ਹ ਕੇ ਲੁਧਿਆਣੇ ਤੋਂ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਫਿਲੌਰ ਪਹੁੰਚ ਗਿਆ। ਇਸ ਤੋਂ ਅੱਗੇ ਬੱਸ ਰਾਹੀਂ ਮੈਂ ਆਪਣੇ ਦੋਸਤ ਬਿੱਟੂ ਮਥੁਰਾ ਸਿੰਘ ਭਲਵਾਨ ਹੋਰਾਂ ਕੋਲ ਨਵਾਂ ਸ਼ਹਿਰ ਪਹੁੰਚ ਗਿਆ। ਮੈਨੂੰ ਵੇਖ ਕੇ ਸਾਰੇ ਹੱਸ ਪਏ। ਵੀਰ ਮਥੁਰਾ ਸਿੰਘ ਮਜ਼ਾਕ ਨਾਲ ਕਹਿੰਦਾ ਵੀ ਅਸੀਂ ਤਾਂ ਸੋਚਿਆ ਸੀ ਕਿ ਆ ਗਿਆ ਕਾਬੂ, ਪਰ ਮਾਰ ਗਿਆ ਦਾ। ਦੋਸਤੋ, ਇਹ ਸੀ ਉਹ ਛੋਟੀ ਜਿਹੀ ਘਟਨਾ ਜਦੋਂ ਕਿ ਹਰਜਿੰਦਰ ਸਿੰਘ ਜਿੰਦਾ ਇੱਕ ਮਾਮੂਲੀ ਕਾਰ ਦੀ ਚਾਬੀ ਕਰਕੇ ਮਤਲਬ ਫੜਨ ਵਾਲਾ ਸੀ, ਉਹ ਤਾਂ ਕੁਦਰਤੀ ਬਸ ਭੱਜ ਪਿਆ ਉਹ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।